ਇਸ ਲੋਹੇ ਦੇ ਟੁਕੜੇ ਨੂੰ ਦੇਖੋ, ਇਹ ਭਾਰਤ ਦੇ ਬਾਲੀਵੁੱਡ ਸਟਾਰ Saif Ali Khan ਦੀ ਰੀੜ੍ਹ ਦੇ ਨਜ਼ਦੀਕ ਤੋਂ ਕੱਢਿਆ ਗਿਆ ਤੇ ਇਹ ਇੱਕ ਚਾਕੂ ਦਾ ਟੁਕੜਾ ਹੈ। ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਰਾਤ ਕਰੀਬ ਦੋ ਵਜੇ ਇੱਕ ਚੋਰ ਬਾਂਦਰਾ 'ਚ ਇੱਕ ਘਰ ਦੇ ਅੰਦਰ ਦਾਖਲ ਹੁੰਦਾ ਹੈ ਤੇ ਖੁਦ ਨੂੰ ਇੱਕ ਬਾਥਰੂਮ ਦੇ ਵਿੱਚ ਛੁਪਾ ਲੈਂਦਾ ਹੈ, ਪਰ ਘਰ ਦੇ ਵਿੱਚ ਕੰਮ ਕਰਨ ਵਾਲੀ ਇੱਕ ਸਟਾਫ ਦੇ ਦੁਆਰਾ ਇਸ ਨੂੰ ਦੇਖ ਲਿਆ ਜਾਂਦਾ ਹੈ। ਇਸ ਚੋਰ ਨੂੰ ਪਤਾ ਲੱਗਾ ਤਾਂ ਇਸ ਨੇ ਉਸ ਨੂੰ ਧਮਕਾਇਆ ਤੇ ਫਿਰ ਇਹ ਚੋਰ ਜਹਾਂਗੀਰ, ਜੋ ਕਿ ਸੈਫ ਦਾ ਛੋਟਾ ਬੇਟਾ ਹੈ, ਉਸਦੇ ਕਮਰੇ ਵੱਲ ਵੱਧਦਾ ਹੈ ਤੇ ਇੱਕ ਕਰੋੜ ਰੁਪਏ ਦੀ ਮੰਗ ਵੀ ਕਰਦਾ। ਇਸ ਦੌਰਾਨ ਇਸ ਲੇਡੀ ਸਟਾਫ ਦੀ ਉਸਦੇ ਨਾਲ ਹੱਥਾਪਾਈ ਹੁੰਦੀ ਹੈ ਤੇ ਉਹਦੀ ਕਲਾਈ ਦੇ ਉੱਤੇ ਇੱਕ ਚੋਟ ਵੀ ਲੱਗ ਜਾਂਦੀ ਆ। ਉਹ ਚੀਕਦੀ ਹੈ ਤਾਂ ਇੱਕ ਦੂਸਰੀ ਸਟਾਫ ਵੀ ਜਾਗਦੀ ਹੈ ਤੇ ਫਿਰ Saif Ali Khan ਵੀ ਜਾਗਦਾ ਹੈ ਤੇ ਫਿਰ ਸੈਫ ਅਤੇ ਚੋਰ ਦੇ ਵਿਚਕਾਰ ਹੱਥਾਪਾਈ ਹੁੰਦੀ ਹੈ। ਇਸ ਦੌਰਾਨ ਸੈਫ ਨੂੰ ਕਾਫੀ ਜ਼ਿਆਦਾ ਚੋਟਾਂ ਵੀ ਆਈਆਂ ਸੀ, ਪਰ ਇਸੇ ਦੌਰਾਨ ਚੋਰ ਦੇ ਉੱਤੇ ਕਾਬੂ ਪਾ ਲਿਆ ਜਾਂਦਾ ਤੇ ਉਸ ਨੂੰ ਇੱਕ ਰੂਮ ਦੇ ਵਿੱਚ ਬੰਦ ਵੀ ਕਰ ਦਿੱਤਾ ਜਾਂਦਾ। ਪਰ ਜਦੋਂ ਬਾਅਦ ਚ ਕਮਰਾ ਖੋਲ੍ਹਿਆ ਗਿਆ ਤਾਂ ਚੋਰ ਉੱਥੋਂ ਗਾਇਬ ਹੋ ਚੁੱਕਿਆ ਸੀ। ਤਾਂ ਉਸ ਤੋਂ ਬਾਅਦ ਪਤਾ ਲੱਗਦਾ ਕਿ ਇਸ ਕਮਰੇ ਦੇ ਵਿੱਚ ਇੱਕ ਖਿੜਕੀ ਮੌਜੂਦ ਸੀ, ਜਿਸ ਦੇ ਵਿੱਚੋਂ ਨਿਕਲ ਕੇ ਚੋਰ ਫਰਾਰ ਹੋ ਗਿਆ। ਇਸ ਤੋਂ ਬਾਅਦ ਸੈਫ ਹਸਪੀਟਲ ਪਹੁੰਚਦਾ ਹੈ ਤੇ ਫਿਰ ਇਹ ਟੁਕੜਾ ਸਰਜਰੀ ਦੇ ਦੌਰਾਨ ਉਸਦੇ ਸਰੀਰ ਚੋਂ ਕੱਢਿਆ ਜਾਂਦਾ। ਫਿਰ police ਪਹੁੰਚਦੀ ਹੈ, ਜਾਂਚ ਸ਼ੁਰੂ ਕਰਦੀ ਹੈ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਉਂਦੀ ਹੈ, ਜਿਸ 'ਚ ਚੋਰ ਪੌੜੀਆਂ ਤੋਂ ਉਤਰਦਾ ਤੇ ਚੜ੍ਹਦਾ ਹੋਇਆ ਦਿਖਾਈ ਦੇ ਰਿਹਾ। ਚੜ੍ਹਦੇ ਸਮੇਂ ਪੈਰ ਨੰਗੇ ਨੇ, ਪਰ ਉਤਰਦੇ ਸਮੇਂ ਪੈਰ 'ਚ ਜੁੱਤੇ ਮੌਜੂਦ ਨੇ। ਇਸ ਤੋਂ ਇਲਾਵਾ ਜਾਂਦੇ ਵਕਤ ਤਾਂ ਉਹਦਾ ਚਿਹਰਾ ਢਕਿਆ ਹੋਇਆ ਸੀ, ਪਰ ਆਉਂਦੇ ਵਕਤ ਉਸਦਾ ਕੱਪੜਾ ਜਿਹੜਾ ਉਹ ਹਟ ਚੁੱਕਿਆ ਸੀ, ਜਿਸ ਵਜ੍ਹਾ ਦੇ ਕਾਰਨ ਸੀਸੀਟੀਵੀ ਦੇ ਵਿੱਚ ਉਹਦਾ ਚਿਹਰਾ ਜਿਹੜਾ ਪਹਿਚਾਣ ਦੇ ਵਿੱਚ ਆ ਜਾਂਦਾ। ਫਿਰ police ਨੇ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣ ਦਾ ਫੈਸਲਾ ਕੀਤਾ ਤਾਂ ਕਿ ਚੋਰ ਨੂੰ ਫੜਿਆ ਜਾ ਸਕੇ। ਸਭ ਤੋਂ ਪਹਿਲੀ ਕਾਮਯਾਬੀ police ਨੂੰ ਬਾਂਦਰਾ ਦੇ ਰੇਲਵੇ ਸਟੇਸ਼ਨ ਤੋਂ ਮਿਲਦੀ ਹੈ, ਜਿੱਥੋਂ police ਨੂੰ ਇਹ ਚੋਰ ਸੀਸੀਟੀਵੀ 'ਚ ਨਜ਼ਰ ਆਇਆ। ਇਹ ਸਮਾਂ ਸੀ ਅੱਠ ਵੱਜ ਕੇ ਛੱਤੀ ਮਿੰਟ ਦਾ। ਇੱਥੋਂ ਇਹ ਚੋਰ ਇੱਕ ਲੋਕਲ ਟ੍ਰੇਨ ਦੇ ਵਿੱਚ ਬੈਠਦਾ ਹੋਇਆ ਨਜ਼ਰ ਤਾਂ ਆਉਂਦਾ, ਜੋ ਵਾਂਡਰਾ ਤੋਂ ਦਾਦਰ ਤੱਕ ਜਾ ਰਹੀ, ਪਰ ਜਦੋਂ police ਦਾਦਰ ਪਹੁੰਚੀ ਤਾਂ ਉੱਥੇ police ਨੂੰ ਕੁਝ ਵੀ ਨਹੀਂ ਮਿਲਦਾ। ਮਤਲਬ ਹੁਣ ਇਹ ਚੋਰ ਗਾਇਬ ਹੋ ਚੁੱਕਿਆ ਸੀ। ਇਸ ਤੋਂ ਬਾਅਦ police ਦੇ ਦੁਆਰਾ ਇੱਕ ਨਵੀਂ ਤਕਨੀਕ ਜਾਣੀ ਕਿ ਫੇਸ ਰੈਕੋਗਨੀਸ਼ਨ ਦਾ ਸਹਾਰਾ ਲਿੱਤਾ ਜਾਂਦਾ। ਤਾਂ ਇਸ ਫੇਸ ਰੈਕੋਗਨੀਸ਼ਨ ਟੈਕਨੀਕ ਤੋਂ ਇੱਕ ਹੋਰ ਚੀਜ਼ ਸਾਹਮਣੇ ਆਉਂਦੀ ਕਿ ਇੱਕ ਜਨਵਰੀ ਨੂੰ ਇਹ ਸ਼ਖਸ ਵਾਂਡਰਾ ਸਟੇਸ਼ਨ ਤੇ ਇਸ ਤੋਂ ਪਹਿਲਾਂ ਪੰਦਰਾਂ ਦਿਨ ਪਹਿਲਾਂ ਵੀ ਆਇਆ ਸੀ। ਇਸ ਤੋਂ ਬਾਅਦ ਨੌਂ ਜਨਵਰੀ ਦੀ ਇੱਕ ਹੋਰ ਤਸਵੀਰ ਮਿਲਦੀ ਹੈ, ਜੋ ਅੰਧੇਰੀ ਦੀ ਸੀ ਤੇ ਅੰਧੇਰੀ ਰੇਲਵੇ ਸਟੇਸ਼ਨ ਤੇ ਇਹ ਫਿਰ ਤੋਂ ਦਿਖਾਈ ਦਿੱਤਾ ਸੀ। ਤੇ ਅੰਧੇਰੀ ਰੇਲਵੇ ਸਟੇਸ਼ਨ ਤੋਂ ਬਾਹਰ ਇੱਕ ਹੋਰ ਸੀਸੀਟੀਵੀ ਫੁਟੇਜ ਤੇ ਇਸ ਫੇਸ ਰਿਕੋਗਨੀਸ਼ਨ ਦੇ ਜ਼ਰੀਏ police ਨੂੰ ਇਹ ਚੋਰ ਇੱਕ ਬਾਈਕ ਦੇ ਉੱਤੇ ਬੈਠਦਾ ਹੋਇਆ ਨਜ਼ਰ ਆਉਂਦਾ, ਜਿਸ ਦੀ ਪਿੱਠ ਦੇ ਉੱਤੇ ਇਹੀ ਪਿੱਠੂ ਬੈਗ ਸੀ ਜੋ ਚੋਰ ਦੇ ਦੁਆਰਾ ਉਸ ਦਿਨ ਸੈਫ ਦੇ ਘਰ ਦੇ ਵਿੱਚ ਪਹਿਨਿਆ ਹੋਇਆ ਸੀ। ਤੇ ਫੇਸ ਰੈਕੋਗਨੀਸ਼ਨ ਤਕਨੀਕ ਦੇ ਵਿੱਚ ਜਦੋਂ ਉਸ ਦੇ ਫੇਸ ਨੂੰ ਜਾਂਚਿਆ ਗਿਆ ਤਾਂ ਹੂਬਹੂ ਮਿਲ ਜਾਂਦਾ। ਫਿਰ police ਦੇ ਦੁਆਰਾ ਹੋਰ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਉਸ ਬਾਈਕ ਦੇ ਨੰਬਰ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇੱਕ ਹੋਰ ਸੀਸੀਟੀਵੀ ਦੇ ਵਿੱਚ ਬਾਈਕ ਦਾ ਨੰਬਰ police ਨੂੰ ਮਿਲ ਵੀ ਜਾਂਦਾ। ਇਸ ਤੋਂ ਬਾਅਦ police ਦੇ ਦੁਆਰਾ ਉਸ ਨੰਬਰ ਦੇ ਸਹਾਰੇ ਦੇ ਉੱਤੇ ਬਾਈਕ ਦੇ ਓਨਰ ਦਾ ਪਤਾ ਕੀਤਾ ਜਾਂਦਾ ਤਾਂ ਪਤਾ ਲੱਗਿਆ ਕਿ ਇਹ ਸ਼ਖਸ ਜੋ ਬਾਈਕ ਚਲਾ ਰਿਹਾ ਸੀ ਉਹੀ ਇਸ ਦਾ ਓਨਰ ਸੀ ਤੇ ਮੁੰਬਈ ਦੇ ਨਜ਼ਦੀਕ ਥਾਣੇ ਦਾ ਰਹਿਣ ਵਾਲਾ ਸੀ। ਅਠਾਰਾਂ ਜਨਵਰੀ ਤੱਕ ਇਸ ਬੰਦੇ ਬਾਰੇ police ਨੂੰ ਪਤਾ ਲੱਗ ਚੁੱਕਿਆ ਸੀ। ਤਾਂ police ਇਸ ਬਾਈਕ ਦੇ ਓਨਰ ਨੂੰ ਚੱਕਦੀ ਹੈ ਤੇ ਸੀਸੀਟੀਵੀ ਵਿੱਚ ਦਿਖ ਰਹੇ ਉਸ ਸ਼ਖਸ ਦੇ ਬਾਰੇ ਵਿੱਚ ਪੁੱਛਦੀ ਹੈ ਜਿਸ ਨੂੰ ਇਸ ਬੰਦੇ ਨੇ ਡ੍ਰੌਪ ਕੀਤਾ ਸੀ। ਤਾਂ ਇਹ ਦੱਸਦਾ ਕਿ ਇਹ ਮੇਰਾ ਇੱਕ ਜਾਣਕਾਰ ਆ ਜਿਸ ਦਾ ਨਾਮ ਆ ਸ਼ਰੀਫੁਲ ਇਸਲਾਮ ਜਾਂ ਸ਼ਹਿਜ਼ਾਦੇ ਉਰਫ ਬਿਜੋਈ ਦਾਸ। ਤੇ ਫਿਰ police ਦੇ ਦੁਆਰਾ ਉਸ ਨੂੰ ਨਾਲ ਲੈ ਕੇ ਨਜ਼ਦੀਕ ਦੇ ਲੇਬਰ ਕੈਂਪ ਜਾਇਆ ਜਾਂਦਾ, ਜਿੱਥੇ ਸ਼ਹਿਜ਼ਾਦੇ ਰਹਿੰਦਾ ਸੀ, ਤੇ ਫਿਰ police ਦੇ ਦੁਆਰਾ ਉਸ ਨੂੰ ਚੱਕ ਲਿਆ ਜਾਂਦਾ।
ਤੇ ਫਿਰ ਉਸ ਦੀ ਪੂਰੀ ਕਹਾਣੀ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈ। ਸ਼ਰੀਫੁਲ ਇਸਲਾਮ ਕਰੀਬ ਛੇ ਮਹੀਨੇ ਪਹਿਲਾਂ ਬੰਗਲਾਦੇਸ਼ ਦੀ ਡਿਸਟ੍ਰਿਕਟ ਜਲੋਕੱਟੀ ਦੇ ਪਿੰਡ ਰਾਜਬੇਰੀਆ ਤੋਂ ਇੰਡੀਆ ਆਇਆ ਸੀ, ਮਤਲਬ ਇਹ ਬੰਗਲਾਦੇਸ਼ੀ ਸਿਟੀਜ਼ਨ ਸੀ ਤੇ ਇਲੀਗਲੀ ਬਾਰਡਰ ਟੱਪ ਕੇ ਭਾਰਤ ਦੇ ਮੁੰਬਈ ਦੇ ਵਿੱਚ ਆਇਆ ਸੀ ਤੇ ਇੱਕ ਏਜੰਸੀ ਦੇ ਥਰੂ ਕੰਮ ਕਰਦਾ ਸੀ, ਜਿਸ ਦੇ ਵਿੱਚ ਇਹਦੇ ਦੁਆਰਾ ਮਜ਼ਦੂਰੀ ਤੇ ਦਿਹਾੜੀ ਵਗੈਰਾ ਦਾ ਕੰਮ ਕੀਤਾ ਜਾਂਦਾ ਸੀ ਤੇ ਇੱਕ ਲੇਬਰ ਕੈਂਪ ਦੇ ਵਿੱਚ ਹੀ ਰਹਿੰਦਾ ਸੀ। ਤੇ ਕਿਸੇ ਅਜਿਹੀ ਏਜੰਸੀ ਦੇ ਜ਼ਰੀਏ ਇਹ ਇਸ ਬਿਲਡਿੰਗ ਦੇ ਵਿੱਚ ਵੀ ਕੰਮ ਕਰਨ ਦੇ ਲਈ ਗਿਆ ਸੀ ਕਾਫੀ ਸਮਾਂ ਪਹਿਲਾਂ, ਤੇ ਇਸ ਦੌਰਾਨ ਹੀ ਇਸ ਦੇ ਦੁਆਰਾ ਚੋਰੀ ਕਰਨ ਦਾ ਇਹ ਪਲਾਨ ਬਣਾਇਆ ਗਿਆ ਸੀ, ਕਿਉਂਕਿ ਜੋ ਇਹਦਾ ਬੰਗਲਾਦੇਸ਼ ਦੇ ਵਿੱਚ ਘਰ ਸੀ ਉੱਥੇ ਪੈਸਿਆਂ ਦੀ ਕਾਫੀ ਜ਼ਿਆਦਾ ਜ਼ਰੂਰਤ ਸੀ। ਉਸਨੇ ਇਸ ਜਗ੍ਹਾ ਦੀ ਰੈਕੀ ਕੀਤੀ, ਪਤਾ ਲੱਗਿਆ ਕਿ ਇਸ ਬਿਲਡਿੰਗ ਦੇ ਦੋ ਐਂਟਰੈਂਸ ਨੇ ਤੇ ਇਸ ਤੋਂ ਇਲਾਵਾ ਇਸ ਬਿਲਡਿੰਗ ਦੀ ਜਿਹੜੀ ਪਿਛਲੀ ਕੰਧ ਸੀ ਉਹ ਵੀ ਜ਼ਿਆਦਾ ਵੱਡੀ ਨਹੀਂ ਸੀ, ਸੋ ਉਸ ਨੂੰ ਟੱਪਿਆ ਜਾ ਸਕਦਾ ਸੀ। ਤੇ ਫਿਰ ਸੋਲਾਂ ਜਨਵਰੀ ਨੂੰ ਰਾਤ ਇੱਕ ਵੱਜ ਕੇ ਚਾਲੀ ਮਿੰਟ ਤੇ ਇਹ ਇਸ ਬਿਲਡਿੰਗ ਦੀ ਉਸੇ ਕੰਧ ਨੂੰ ਟੱਪ ਕੇ ਅੰਦਰ ਦਾਖਲ ਹੁੰਦਾ। ਫਿਰ ਸੈਫ ਦੇ ਘਰ ਦੇ ਦਰਵਾਜ਼ੇ ਨੂੰ ਮਾਸਟਰ ਕੀ ਦੇ ਨਾਲ ਖੋਲਦਾ, ਪਰ ਉਸ ਤੋਂ ਬਾਅਦ ਅੰਦਰ ਹੱਥਾਪਾਈ ਹੁੰਦੀ ਹੈ, ਸੈਫ ਨੂੰ ਚੋਟ ਆਉਂਦੀ ਹੈ, ਪਰ ਇਹ ਇੱਥੋਂ ਭੱਜਣ 'ਚ ਕਾਮਯਾਬ ਹੋ ਜਾਂਦਾ। ਹੁਣ ਇਸ ਨੂੰ ਇਹ ਡਰ ਵੀ ਸੀ ਕਿ ਮੈਂ ਤਾਂ ਸਿਰਫ ਚੋਰੀ ਕਰਨ ਦੇ ਲਈ ਇੱਥੇ ਆਇਆ ਸੀ ਤੇ ਇਹ ਕੀ ਹੋ ਗਿਆ। ਇਸ ਤੋਂ ਬਾਅਦ ਇਹ ਪਾਸ ਹੀ ਦੇ ਇੱਕ ਗਾਰਡਨ 'ਚ ਜਾਂਦਾ ਹੈ, ਉੱਥੇ ਆਪਦੇ ਬੈਗ 'ਚ ਰੱਖੇ ਹੋਏ ਕੱਪੜੇ ਪਹਿਨਦਾ ਹੈ ਤੇ ਫਿਰ ਵਾਪਸ ਉਸੇ ਲੇਬਰ ਕੈਂਪ 'ਚ ਚਲਿਆ ਜਾਂਦਾ ਹੈ। ਇਹ ਇੱਥੋਂ ਵੀ ਭੱਜਣਾ ਚਾਹੁੰਦਾ ਸੀ, ਪਰ ਇਸ ਕੋਲ ਪੈਸੇ ਮੌਜੂਦ ਨਹੀਂ ਸੀ ਤੇ ਇਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਉਸ ਦੇ ਖਿਲਾਫ ਕੋਈ ਸਬੂਤ ਨਹੀਂ ਹੈਗਾ ਤੇ ਪੁਲਿਸ ਉਸ ਨੂੰ ਫੜ ਨਹੀਂ ਸਕਦੀ। ਪਰ ਇਹ ਸੀਸੀਟੀਵੀ ਫੁਟੇਜ ਤੇ ਬੈਕ ਦੇ ਨੰਬਰ ਦੇ ਕਾਰਨ ਇਸ ਨੂੰ ਪੁਲਿਸ ਦੇ ਦੁਆਰਾ ਚੱਕ ਲਿਆ ਜਾਂਦਾ। ਹੁਣ ਤੱਕ ਦੀ ਜਾਂਚ 'ਚ ਇੱਕ ਚੀਜ਼ ਸਾਹਮਣੇ ਆਈ ਹੈ ਤੇ ਉਹ ਇਹ ਹੈ ਕਿ ਇਸ ਨੂੰ ਇਹ ਪਤਾ ਹੀ ਨਹੀਂ ਸੀ ਕਿ ਮੈਂ ਜਿਸ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਜਾ ਰਿਹਾ ਉਹ ਅਸਲ ਦੇ ਵਿੱਚ Saif Ali Khan ਦਾ ਘਰ ਆ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।